ਇੱਕ ਬੜੀ ਕੰਮ ਦੀ ਵੀਡੀਓ ਬਣਾਉਣ ਲੱਗਿਆ ਅੱਜ ਤੁਹਾਡੇ ਸਾਰਿਆਂ ਦੀ ਜਾਣਕਾਰੀ ਦੇ ਲਈ, ਖਾਸ ਕਰਕੇ ਜਿਹੜੇ ਕਿਸਾਨੀ ਧਰਨੇ ਦੇ ਵਿੱਚ ਗਏ ਹੋਏ ਨੇ ਜਾਂ ਜਿਹੜੇ ਕਿਸਾਨ ਲੀਡਰ ਨੇ ਜਾਂ ਜਿਹੜੇ ਕਿਸਾਨੀ ਧਰਨੇ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇਹ ਵੀਡੀਓ ਖਾਸ ਕਰਕੇ ਹੈਗੀ ਆ। ਵੈਸੇ ਬਾਕੀ ਦੇ ਵਰਗਾਂ ਦੇ ਵੀ ਸ਼ਾਇਦ ਇਹ ਕੰਮ ਆ ਸਕਦੀ ਕਦੇ ਨਾ ਕਦੇ। ਥੋੜਾ ਟਾਈਮ ਪਹਿਲਾਂ ਮੈਂ ਰਸਤੇ 'ਚ ਰੁਕਿਆ ਤੇ ਮੈਂ ਇੱਕ ਪੋਸਟ ਦੇਖੀ ਟਵਿੱਟਰ ਤੇ, ਟਵਿੱਟਰ ਜਿਹੜਾ ਅੱਜ ਕੱਲ੍ਹ ਐਕਸ ਹੋ ਗਿਆ। ਸੌਰੀ, ਸ਼ਾਇਦ ਥੋੜੀ ਜਿਹੀ ਆਵਾਜ਼ ਹਾਈਵੇ ਦੀ ਆ ਰਹੀ ਹੋਊਗੀ ਜੀ, ਮੈਂ ਥੋੜਾ ਜਿਹਾ ਅੱਜ ਬਾਹਰ ਆ ਕਿਤੇ, ਤਾਂ ਵੀਡੀਓ ਬਣਾਉਣੀ ਜ਼ਰੂਰੀ ਲੱਗੀ ਤਾਂ ਮੈਂ ਬਣਾ ਰਿਹਾ ਰਸਤੇ 'ਚ ਖੜ ਕੇ, ਬਾਹਰ ਦੀ ਸ਼ਾਇਦ ਆਵਾਜ਼ ਆਉਂਦੀ ਹੋਊਗੀ। ਤੇ ਇਹ ਮੈਂ ਸ਼ਾਇਦ ਇੱਕ ਜਾਂ ਦੋ ਵੀਡੀਓਜ਼ ਦੇ ਵਿੱਚ ਹੀ ਕਿਹਾ ਹੋਊਗਾ ਕਿ ਸਾਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਸ਼ੇਅਰ ਕਰਿਓ, ਤੇ ਇਹ ਵੀਡੀਓ ਦੇ ਵਿੱਚ ਵੀ ਮੈਂ ਕਹਿ ਦਿੰਦਾ ਕਿ ਸਾਰੀ ਨੂੰ ਐਂਡ ਤੱਕ ਸੁਣਿਓ ਔਰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਚਲੋ ਤੁਹਾਡੀ ਮਰਜ਼ੀ ਆ ਸ਼ੇਅਰ ਕਰਨੀ ਨਾ ਕਰਨੀ, ਉਹ ਆਪਣੀ, ਮੈਂ ਕਦੇ ਬਹੁਤਾ ਪ੍ਰੈਸ਼ਰ ਦੇ ਕੇ ਨਹੀਂ ਕਹਿੰਦਾ ਹੁੰਦਾ। ਚਲੋ ਮੇਨ ਮੁੱਦੇ ਦੀ ਗੱਲ ਇਹ ਹੈ ਜੀ ਕਿ ਐਕਸ ਤੇ ਮੈਂ ਇੱਕ ਪੋਸਟ ਦੇਖੀ, ਐਕਸ ਦੇ ਉੱਪਰ ਕਿਸੇ ਨੇ ਪਾਈ ਹੋਈ ਸੀਗੀ, ਕਿਸੇ ਮੁੰਡੇ ਨੇ, ਕਿ ਭਾਰਤੀ ਕਿਸਾਨ ਯੂਨੀਅਨ ਦਾ ਕੋਈ ਲੀਡਰ ਹੈ ਹਰਿਆਣਾ ਦੇ ਵਿੱਚ, ਉਹਦੇ ਘਰ ਦੇ ਬਾਹਰ ਪੁਲਿਸ ਵਾਲੇ ਨੋਟਿਸ ਲਾ ਕੇ ਗਏ ਨੇ ਕਿ ਜੇ ਤੂੰ ਧਰਨੇ 'ਚ ਜਾਏਂਗਾ ਤਾਂ ਤੇਰੇ ਖਾਤੇ ਸੀਜ਼ ਕੀਤੇ ਜਾਣਗੇ ਤੇ ਨਾਲ ਦੀ ਨਾਲ ਤੇਰੀ ਜਿਹੜੀ ਪ੍ਰਾਪਰਟੀ ਹੈ ਜੀ ਉਹ ਵੀ ਜ਼ਬਤ ਕੀਤੀ ਜਾਊਗੀ। ਹੁਣ ਉਹ ਨੋਟਿਸ ਲਾਉਣ ਦਾ ਕਾਰਨ ਕੀ ਹੈ ਕਿ ਤੁਹਾਨੂੰ ਧਰਨੇ ਤੇ ਜਾਣ ਤੋਂ ਰੋਕਣਾ। ਪਰ ਬਹੁਤੀ ਜਗ੍ਹਾ ਤੇ ਤੁਸੀਂ ਇਹ ਵੀ ਸੁਣਿਆ ਹੋਣਾ ਕਿ ਆਪਣੇ ਕੋਲ ਤਾਂ ਜੀ ਰਾਈਟ ਟੂ ਪ੍ਰੋਟੈਸਟ ਹੈ, ਕਿ ਧਰਨੇ ਦੇ ਵਿੱਚ ਤੁਸੀਂ ਜਾ ਸਕਦੇ ਹੋ, ਤੁਹਾਡੇ ਕੋਲੇ ਫੰਡਾਮੈਂਟਲ ਰਾਈਟ ਹੈ, ਕਨਸਟੀਟਿਊਸ਼ਨ ਨੇ ਦਿੱਤਾ ਹੋਇਆ ਆਪਣੇ, ਜਿਹਨੂੰ ਜਮਹੂਰੀ ਹੱਕ ਕਹਿ ਦਿੰਦੇ ਕਿ ਹੱਕ ਹੈਗਾ ਆਪਣਾ। ਤਾਂ ਜਮਹੂਰੀ ਹੱਕ ਜਿਹੜਾ ਫੰਡਾਮੈਂਟਲ ਰਾਈਟ ਹੈ ਜੀ, ਉਹ ਤੁਹਾਡਾ ਡੈਫੀਨੇਟਲੀ ਹੈਗਾ। ਆਰਟੀਕਲ 19(1) ਦੇ ਵਿੱਚ ਆ, ਆਰਟੀਕਲ 19(1) A, B, C, ਇਹ ਤਿੰਨ ਕਲੌਜ਼ਸ ਬਣੇ ਹੋਏ ਨੇ। ਉਹਦੇ ਵਿੱਚ ਇਹੀ ਹੈ ਕਿ ਤੁਸੀਂ ਐਸੋਸੀਏਸ਼ਨਾਂ ਬਣਾ ਸਕਦੇ ਹੋ, ਪ੍ਰੋਟੈਸਟ ਕਰ ਸਕਦੇ ਹੋ, ਗਵਰਨਮੈਂਟਲ ਐਕਸ਼ਨ ਦੇ ਅਗੇਂਸਟ ਤੁਸੀਂ ਆਪਣੀ ਆਵਾਜ਼ ਚੱਕ ਸਕਦੇ ਹੋ, ਪਰ ਉਹਦੇ ਉੱਪਰ ਕੁਝ ਰਿਸਟ੍ਰਿਕਸ਼ਨਾਂ ਨੇ ਕਿ ਜਿਹਦੇ ਨਾਲ ਆਮ ਪਬਲਿਕ ਕੋਈ ਤੰਗ ਨਾ ਹੁੰਦੀ ਹੋਵੇ, ਆਮ ਜਿਹੜੀ ਕੰਮਕਾਰ ਨੇ ਉਹਨਾਂ ਦੇ ਵਿੱਚ ਕੋਈ ਦਿੱਕਤ ਨਾ ਆਉਂਦੀ ਹੋਵੇ, ਸਰਕਾਰ ਨੂੰ ਕੋਈ ਖਤਰਾ ਨਾ ਪੈਦਾ ਹੁੰਦਾ ਹੋਵੇ, ਜਿਹੜੀ ਤੁਹਾਡੀ ਨੇਸ਼ਨ ਹੈ, ਜਿਹੜੀ ਤੁਹਾਡੀ ਸੋਵਰੇਨਿਟੀ ਹੈ, ਉਹਦੇ ਤੇ ਕੋਈ ਖਤਰਾ ਨਾ ਪੈਦਾ ਹੁੰਦਾ ਹੋਵੇ, ਫਿਰ ਤੁਸੀਂ ਧਰਨਾ ਦੇ ਸਕਦੇ ਹੋ। ਹੁਣ ਜਿਹੜਾ ਪੁਲਿਸ ਨੇ ਨੋਟਿਸ ਲਾਇਆ ਤੁਹਾਡੇ ਘਰ ਦੇ ਵਿਰੁੱਧ, ਸੌਰੀ, ਤੁਹਾਡੇ ਘਰ ਦੇ ਬਾਹਰ ਕਿ ਵੀ ਤੁਸੀਂ ਧਰਨੇ 'ਚ ਨਹੀਂ ਜਾਣਾ, ਅਦਰਵਾਈਜ਼ ਤੁਹਾਡੇ ਅਗੇਂਸਟ ਐਕਸ਼ਨ ਹੋਊਗਾ, ਕਿ ਕੀ ਉਹ ਲਾ ਸਕਦੇ ਨੇ? ਉਹ ਬਿਲਕੁਲ ਲਾ ਸਕਦੇ ਨੇ ਜੀ, ਕਿਉਂਕਿ ਪੋਲੀਟੀਕਲ ਪ੍ਰੈਸ਼ਰ ਹੁੰਦਾ, ਉਹਨਾਂ ਨੇ ਲਾਉਣਾ ਹੀ ਲਾਉਣਾ ਤੁਹਾਡੇ ਘਰ ਦੇ ਅੱਗੇ। ਤਾਂ ਉੱਥੇ ਕਦੇ ਵੀ ਨਾ ਲੜਿਆ ਨਾ ਕਰੋ ਕਿ ਤੁਸੀਂ ਨੋਟਿਸ ਲਾਇਆ, ਲੈ ਹੁਣ ਤਾਂ ਅਸੀਂ ਜਾਵਾਂਗੇ ਹੀ ਜਾਵਾਂਗੇ। ਜੋ ਹੈ ਨਾ ਆਪਣੀ ਇੱਕ ਨਾਰਮਲ ਪੰਜਾਬੀ ਮੈਂਟੈਲਿਟੀ ਹੈਗੀ ਆ, ਮੈਂ ਆਪਣੀ ਵੀ ਗੱਲ ਵਿੱਚ ਹੀ ਕਰਦਾ, ਮੇਰੇ ਵੀ ਦਿਮਾਗ 'ਚ ਕਦੇ ਕਦੇ ਇਹੀ ਹੁੰਦਾ, ਜੇ ਕੋਈ ਰੋਕੇ, ਲੈ ਹੁਣ ਤਾਂ ਅਸੀਂ ਵੱਧ ਕਰਾਂਗੇ। ਤਾਂ ਉਹ ਫੁਕਰਬਾਜੀ ਨੂੰ ਥੋੜੀ ਜਿਹੀ ਸਾਈਡ ਤੇ ਕਰਕੇ ਥੋੜੇ ਜਿਹੇ ਸਿਆਣੇ ਬਣਿਓ। ਜੇ ਕੋਈ ਇਦਾਂ ਦਾ ਨੋਟਿਸ ਲਾਉਣ ਤੁਹਾਡੇ ਅੱਗੇ ਆਉਂਦਾ ਵੀ ਆ, ਹਰਿਆਣੇ ਵਾਲਿਆਂ ਨੂੰ ਵੀ ਸਾਰਿਆਂ ਨੂੰ ਮੇਰੀ ਬੇਨਤੀ ਆ, ਪੰਜਾਬ ਵਾਲਿਆਂ ਨੂੰ ਵੀ ਬੇਨਤੀ ਆ, ਜੇ ਕੋਈ ਨੋਟਿਸ ਲਾਉਣ ਆਉਂਦਾ ਵੀ ਆ ਨਾ, ਤਾਂ ਹੱਥ ਬੰਨ੍ਹ ਕੇ ਕਹਿ ਦਿਆ ਕਰੋ, ਲਿਆਓ ਵੀਰ ਜੀ ਸਾਨੂੰ ਪ੍ਰਸ਼ਾਦ ਦੇ ਦਿਓ, ਰੱਖ ਲੈਂਦੇ ਆ ਨੋਟਿਸ ਆਪਾਂ। ਉੱਥੇ ਕਦੇ ਵੀ ਲੜਨ ਦੇ ਚੱਕਰ 'ਚ ਜਾਂ ਜਿੱਦਣ ਬਹਿਸਣ ਦੇ ਵਿੱਚ ਤੁਹਾਡਾ ਨੁਕਸਾਨ ਹੀ ਆ, ਫਾਇਦਾ ਕੋਈ ਨਹੀਂ। ਨੋਟਿਸ ਲੈ ਕੇ ਕਹਿ ਦਿਓ, ਠੀਕ ਹੈ ਜੀ, ਅਸੀਂ ਧਰਨੇ 'ਚ ਨਹੀਂ ਜਾਂਦੇ। ਚੁੱਪ ਕਰਕੇ ਨੋਟਿਸ ਲੈ ਕੇ ਹਾਈ ਕੋਰਟ ਦੇ ਵਿੱਚ ਆਓ, ਕਿਸੇ ਵੀ ਆਪਣੇ ਜਾਣਕਾਰ ਵਕੀਲ ਸਾਹਿਬ ਨੂੰ ਤੁਸੀਂ ਉਹ ਨੋਟਿਸ ਦਿਓ, ਵਕੀਲ ਦੇ ਥਰੂ ਤੁਸੀਂ ਰਿਟ ਫਾਈਲ ਕਰਵਾ ਦਿਓ। ਰਿਟ ਦੇ ਵਿੱਚ ਤੁਸੀਂ ਆਪਣੇ ਫੰਡਾਮੈਂਟਲ ਰਾਈਟਸ ਨੂੰ ਕਲੇਮ ਕਰ ਸਕਦੇ ਹੋ ਕਿ ਜੀ ਸਾਡੇ ਕੋਲੇ ਰਾਈਟ ਟੂ ਪ੍ਰੋਟੈਸਟ ਹੈ, ਅਸੀਂ ਜਾਣਾ ਉੱਥੇ।
ਬਸ ਇਹ ਆ ਵੀ ਉਹ ਹੁਣ ਕੁਝ ਹਵਾਲੇ ਆਪਾਂ, ਮੈਂ ਤੁਹਾਨੂੰ ਕੇਸਿਸ ਦਾ ਦੱਸ ਦਿੰਦਾ ਕਿ ਬਹੁਤੇ ਪੁਰਾਣੇ ਕੇਸਿਸ ਦੀ ਆਪਾਂ ਗੱਲ ਨਹੀਂ ਕਰਦੇ, ਨਵੇਂ ਕੇਸਾਂ ਦੀ, ਕੁਝ 8-10 ਸਾਲਾਂ ਦੇ ਕੇਸਾਂ ਦੀ ਦੱਸ ਦਿੰਦਾ। ਰਾਮਦੇਵ ਦਾ ਕੇਸ ਹੋਇਆ ਸੀਗਾ। ਰਾਮਦੇਵ ਨੇ ਜਦੋਂ ਧਰਨਾ ਦਿੱਤਾ ਸੀ ਸ਼ਾਇਦ 2012-13 ਦੇ ਵਿੱਚ, ਅੰਨਾ ਹਜ਼ਾਰੇ ਮੂਵਮੈਂਟ ਚੱਲੀ ਆ, ਉਹਨਾਂ ਸਾਲਾਂ ਦੇ ਵਿੱਚ ਹੀ ਫਿਰ ਇੱਕ ਰੇਪ ਕੇਸ ਹੋਇਆ ਸੀ ਦਿੱਲੀ ਦੇ ਵਿੱਚ, ਨਿਰਭਇਆ ਦਾਮਿਨੀ ਰੇਪ ਕੇਸ ਜਾਂ ਨਿਰਭਇਆ ਰੇਪ ਕੇਸ, ਉਹ ਦੋ ਨਾਮ ਨੇ ਉਹਨਾਂ ਦੇ, ਠੀਕ ਆ। ਨਿਰਭਇਆ ਰੇਪ ਕੇਸ ਦੇ ਵਿੱਚ ਜਦੋਂ ਧਰਨੇ ਹੋਏ ਨੇ ਬਹੁਤ ਜ਼ਿਆਦਾ ਦਿੱਲੀ ਦੇ ਵਿੱਚ, ਉਦੋਂ ਵੀ ਉਹ ਕੇਸ ਫਾਈਲ ਹੋਇਆ ਸੀਗਾ ਕਿ ਜੀ ਸਾਡੇ ਕੋਲੇ ਰਾਈਟ ਟੂ ਪ੍ਰੋਟੈਸਟ ਹੈਗਾ। ਰਾਮਦੇਵ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਤੁਸੀਂ ਜਿਹੜਾ ਧਰਨਾ ਤੁਸੀਂ ਲਾ ਸਕਦੇ ਹੋ, ਪਰ ਆਮ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਪਰ ਉੱਥੇ ਪੁਲਿਸ ਨੇ ਰਾਤੋਂ ਰਾਤ 144 ਲਾ ਕੇ ਲੋਕਾਂ ਨੂੰ ਰਾਤੋਂ ਰਾਤ ਉੱਥੋਂ ਚੱਕ ਲਿਆ ਸੀਗਾ। ਫਿਰ ਰਾਮਦੇਵ ਵੀ ਕਿਵੇਂ ਭੱਜਿਆ ਸੀ, ਉਹ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ। ਚਲੋ, that's a separate issue ਹੈ ਨਾ, ਉਹ ਇੱਕ ਅਲੱਗ ਸਟੋਰੀ ਜਿਹੀ ਬਣ ਜਾਂਦੀ ਹੈ ਇੱਕ। ਆਪਾਂ ਆਪਣੇ ਕੰਮ ਦੀ ਗੱਲ ਤੇ ਆਈਏ। ਕੰਮ ਦੀ ਗੱਲ ਇਹ ਆ ਵੀ ਜੇ ਤੁਹਾਡੇ ਘਰ ਦੇ ਬਾਹਰ ਕੋਈ ਨੋਟਿਸ ਲਾਉਂਦਾ ਤਾਂ ਉੱਥੇ ਜਦੋਂ ਨਾ ਬਹਿਸੋ ਨਾ, ਆਪਣੇ ਹਾਈ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਫਾਈਲ ਕਰੋ ਕਿ ਜੀ ਸਾਡੇ ਕੋਲੇ ਫੰਡਾਮੈਂਟਲ ਰਾਈਟ ਹੈ। ਤੁਸੀਂ ਉੱਥੇ ਆਪਣੀ ਅੰਡਰਟੇਕਿੰਗ ਦਿਓ ਕੋਰਟ ਨੂੰ, ਤੁਸੀਂ ਸ਼ੋਰ ਕਰੋ, ਉਹਨੂੰ ਇੱਕ ਗਾਰੰਟੀ ਦਿਓ, ਤਸੱਲੀ ਦਿਓ ਕਿ ਸਾਡੇ ਵੱਲੋਂ ਕਦੇ ਕੋਈ ਹੁੱਲੜਬਾਜ਼ੀ ਨਹੀਂ ਹੋਊਗੀ, ਅਸੀਂ ਕਦੇ ਕੋਈ ਕਿਸੇ ਦਾ ਨੁਕਸਾਨ ਨਹੀਂ ਕਰਾਂਗੇ, ਕਿਸੇ ਨੂੰ ਪ੍ਰੋਬਲਮ ਨਹੀਂ ਕਰਾਂਗੇ, ਅਸੀਂ ਸੜਕਾਂ ਨਹੀਂ ਰੋਕਾਂਗੇ। ਤੁਸੀਂ ਜੇ ਇਹ ਹਾਈ ਕੋਰਟ ਨੂੰ ਜਾਂ ਸੁਪਰੀਮ ਕੋਰਟ ਨੂੰ ਜੇ ਤੁਸੀਂ ਸ਼ੋਰਿਟੀ ਦਿੰਦੇ ਹੋ, ਤੁਹਾਡੇ ਕੋਲੇ ਰਾਈਟ ਟੂ ਪ੍ਰੋਟੈਸਟ ਆਪਣੇ ਆਪ ਹੀ ਆ ਜਾਣਾ ਜੀ। ਔਰ ਪੁਲਿਸ ਦੀ ਉੱਥੇ ਜਵਾਬਦੇਹੀ ਬਣ ਜਾਣੀ ਹੈ ਕਿ ਦੱਸੋ ਇਹ ਬੰਦੇ ਨੇ ਕਦੋਂ ਹੁੱਲੜਬਾਜ਼ੀ ਕੀਤੀ ਹੈ ਜਾਂ ਕਦੋਂ ਇਹਨੇ ਕੋਈ ਪ੍ਰੋਬਲਮ ਕ੍ਰੀਏਟ ਕੀਤੀ ਹੈ, ਇਹਨੂੰ ਤੁਸੀਂ ਧਰਨੇ ਤੇ ਜਾਣ ਤੋਂ ਕਿਉਂ ਰੋਕਦੇ ਹੋ? ਮੈਂ ਬਹੁਤੀ ਵਾਰ ਇਦਾਂ ਦਾ ਕੇਸ ਦੇਖਿਆ ਕਿ ਪੁਲਿਸ ਧੱਕੇਸ਼ਾਹੀ ਕਰਦੀ ਆ, ਆਪਾਂ ਨੂੰ ਪਤਾ ਕਿ ਪੁਲਿਸ ਧੱਕੇਸ਼ਾਹੀ ਕਰਦੀ ਆ, ਪਰ ਜਦੋਂ ਹਾਈ ਕੋਰਟ ਦੇ ਵਿੱਚ ਕੇਸ ਪਹੁੰਚਦੇ ਨੇ ਤਾਂ ਉੱਥੇ ਇਹਨਾਂ ਨੂੰ ਜਵਾਬ ਨਹੀਂ ਆਉਂਦਾ ਹੁੰਦਾ, ਇਹਨਾਂ ਦੀਆਂ ਲੱਤਾਂ ਕੰਬਦੀਆਂ ਹੁੰਦੀਆਂ ਨੇ ਉੱਥੇ। ਤਾਂ ਇਦਾਂ ਦੇ ਕੇਸਾਂ ਦੇ ਵਿੱਚ ਤਾਂ ਖਾਸ ਕਰਕੇ ਹਾਈ ਕੋਰਟ ਜ਼ਰੂਰ ਪਹੁੰਚਿਆ ਕਰੋ, ਹਾਈ ਕੋਰਟ ਜਾਂ ਸੁਪਰੀਮ ਕੋਰਟ, ਠੀਕ ਹੈ, ਜਿੱਥੇ ਤੱਕ ਵੀ ਤੁਹਾਡੀ ਪਹੁੰਚ ਹੈਗੀ ਉੱਥੇ ਤੱਕ ਜ਼ਰੂਰ ਜਾਓ ਤੁਸੀਂ। ਬਹੁਤੀਆਂ ਗੱਲਾਂ ਇਹ ਨਹੀਂ ਹੁੰਦੀਆਂ ਕਿ ਵੀ ਆਪਾਂ ਹਰ ਵਾਰੀ ਲੜਨਾ ਹੀ ਆ, ਕਿਸੇ ਦੇ ਵਿੱਚ ਜਾ ਕੇ ਟੱਕਰ ਹੀ ਮਾਰਨੀ ਆ। ਕਦੇ ਲੀਗਲ ਵੇ ਦੇ ਵਿੱਚ ਵੀ ਚੱਲ ਕੇ ਦੇਖੋ, ਬਹੁਤ ਸੋਹਣੇ ਤੁਹਾਨੂੰ ਰਿਜ਼ਲਟ ਉਸ ਚੀਜ਼ ਦੇ ਮਿਲਣਗੇ। ਹੁਣ ਮੈਂ ਦੋ ਕੁ ਦਿਨ ਪਹਿਲਾਂ, ਮੈਂ ਅੱਜ ਵੀ ਦੇਖੀ, ਦੋ ਕੁ ਦਿਨ ਪਹਿਲਾਂ ਵੀ ਮੈਂ ਇੱਕ ਵੀਡੀਓ ਦੇਖੀ ਸੀ, ਤੁਸੀਂ ਵੀ ਸਾਰਿਆਂ ਨੇ ਦੇਖੀ ਹੋਣੀ, ਇੱਕ ਨਵੀਂ ਜਿਹੀ ਉਮਰ ਦਾ ਮੁੰਡਾ ਕੋਈ, ਉਹਦੇ ਹਜੇ ਦਾੜ੍ਹੀ ਵੀ ਨਹੀਂ ਆਈ, ਨਿਹੰਗ ਸਿੰਘ ਆ ਕੋਈ। ਉਹ ਕਹਿੰਦਾ ਜੀ ਅਸੀਂ ਲੱਤਾਂ ਖਿੱਚਦੇ ਨਹੀਂ ਹੁੰਦੇ, ਅਸੀਂ ਲੱਤਾਂ ਤੋੜਦੇ ਹੀ ਹੁੰਦੇ ਆ। ਉਹਨੇ ਦੋ ਤਿੰਨ ਵਾਰੀ ਕਿਹਾ ਅਸੀਂ ਤਾਂ ਲੱਤਾਂ ਤੋੜ ਹੀ ਦਿੰਦੇ ਹੁੰਦੇ ਆ। ਪਿੱਛੇ ਮੇਰੇ ਵਰਗਾ ਕੋਈ ਵੀਡੀਓ ਬਣਾ ਰਿਹਾ ਸੀਗਾ, ਉਹ ਉਹਨੂੰ ਫੂਕ ਦੇਈ ਜਾਂਦਾ ਵੀ ਯਾਰ ਬਾਬੇ ਦੇ ਬੋਲ ਤਾਂ ਨਾ ਬਹੁਤ ਜ਼ਿਆਦਾ ਵਧੀਆ ਨੇ, ਬਾਬੇ ਦੇ ਬੋਲ ਵਿੱਚ ਦੀ ਲੰਘਦੇ ਨੇ, ਯੇ ਵੋ ਜੋ ਵੀ। ਤਾਂ ਲੱਤਾਂ ਤੋੜ ਦੇਣੀਆਂ, ਲੱਤਾਂ ਭੰਨ ਦੇਣੀਆਂ, ਅਸੀਂ ਇਹ ਕਰਦਾ ਉਹ ਕਰ ਦਾਂਗੇ, ਉਹ ਯਾਰ ਉਹ ਹੁੱਲੜਬਾਜ਼ੀਆਂ ਵਾਲੀਆਂ ਗੱਲਾਂ ਹੁੰਦੀਆਂ ਨੇ। ਬਠਿੰਡੇ ਜਿਹਦਾ ਬੱਚਾ ਮਾਰਿਆ ਗਿਆ, ਜਿਹਦਾ ਮੁੰਡਾ 21 ਸਾਲਾਂ ਦਾ, ਸ਼ਾਇਦ ਉਹਦਾ ਨਾਮ ਸ਼ੁਭਕਰਮਨ ਸੀਗਾ, ਕਦੇ ਉਹਦੇ ਪੇਰੈਂਟਸ ਨੂੰ, ਕਦੇ ਉਹਨਾਂ ਦੀਆਂ ਭੈਣਾਂ ਨੂੰ, ਉਹਦੀ ਦਾਦੀ ਨੂੰ, ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖਿਓ ਕਿ ਉਹਨਾਂ ਦਾ ਕੀ ਉਹਨਾਂ ਤੇ ਬੀਤ ਰਹੀ ਹੋਊਗੀ। ਤਾਂ ਕਦੇ ਵੀ ਕਿਸੇ ਦੀ ਹੁੱਲੜਬਾਜ਼ੀ ਦੇ, ਕਿਸੇ ਦੀ ਫੂਕ ਦੇ ਵਿੱਚ ਆ ਕੇ ਕਦੇ ਵੀ ਆਪਣਾ ਇਦਾਂ ਦਾ ਕੋਈ ਨੁਕਸਾਨ ਨਾ ਕਰਾ ਲਿਓ ਕਿ ਉਸ ਤੋਂ ਬਾਅਦ ਕਈ ਸਾਲਾਂ ਤੱਕ, ਕਈ ਦਹਾਕਿਆਂ ਤੱਕ ਤੁਹਾਡਾ ਪਰਿਵਾਰ ਪਛਤਾਉਂਦਾ ਰਹੇ। ਹਮੇਸ਼ਾ ਹੀ ਆਪਣੇ ਲੀਡਰਾਂ ਦੀ ਗੱਲ ਮੰਨੋ। ਡੱਲੇਵਾਲ ਸਾਹਿਬ ਹੋ ਗਏ ਜਾਂ ਪੰਧੇਰ ਹੋ ਗਏ, ਜਿਹੜੇ ਹੁਣ ਕਿਸਾਨੀ ਇਸ ਟਾਈਮ ਜਿਹੜੇ ਧਰਨੇ ਦੇ ਲੀਡਰ ਨੇ, ਉਹਨਾਂ ਦੀਆਂ ਗੱਲਾਂ ਮੈਨੂੰ ਬਹੁਤ ਸਿਆਣੀਆਂ ਲੱਗਦੀਆਂ ਨੇ। ਹਮੇਸ਼ਾ ਉਹ ਕਹਿੰਦੇ ਨੇ ਕਿ ਜੀ ਸਾਡੇ ਪਿੱਛੇ ਰਹਿ ਕੇ ਪੈਦਲ ਮਾਰਚ ਕਰਨ ਦੀ ਵੀ ਉਹਨਾਂ ਨੇ ਗੱਲ ਕੀਤੀ ਸੀ ਕਿ ਸ਼ਾਂਤਮਈ ਆਪਣਾ ਧਰਨਾ ਹੋਣਾ ਚਾਹੀਦਾ। ਪਰ ਫਿਰ ਵੀ ਕੁਝ ਹੁੱਲੜਬਾਜ਼ ਨੇ, ਜਿੱਦਾਂ ਦੇ ਮੈਂ ਤੁਹਾਨੂੰ ਬੰਦੇ ਦੀ ਗੱਲ ਦੱਸੀ ਹੈ, ਕਿ ਉਹ ਕਹਿੰਦਾ ਕਿ ਆਪਾਂ ਤਾਂ ਲੱਤਾਂ ਤੋੜ ਹੀ ਦਿੰਦੇ ਹੁੰਦੇ। ਤਾਂ ਇਦਾਂ ਦੇ ਬੰਦਿਆਂ ਦੀਆਂ ਗੱਲਾਂ ਦੇ ਵਿੱਚ ਨਾ ਆਇਓ ਯਾਰ। ਇੱਥੇ ਮੈਂ ਅੱਜ ਇੱਕ ਉਹ ਆਪਣਾ ਗੁਰਦੀਪ ਮਨਾਲੀਆ ਵੀਰ ਆ, ਉਹਦੀ ਇੱਕ ਗੱਲ ਬੜੀ ਸੋਹਣੀ ਲੱਗੀ ਮੈਨੂੰ। ਉਹ ਕਹਿੰਦਾ ਵੀ ਬਹੁਤ ਇੱਥੇ ਆਏ ਨੇ ਜਿਹੜੇ ਬਾਰੀ ਬਰਸੀਆਂ ਖੱਟਣ ਗਏ ਸੀਗੇ ਤੇ ਉਹਨਾਂ ਦੀਆਂ ਬਰਸੀਆਂ ਤੇ ਫਿਰ ਬਾਅਦ ਚ ਪਹੁੰਚਦਾ ਕੋਈ ਨਹੀਂ, ਖੱਟਿਆ ਕੁਝ ਨਹੀਂ ਗਿਆ, ਸਾਰਾ ਨੁਕਸਾਨ 'ਚ ਹੀ ਗਏ ਹੋ। ਸੋ ਹੁੱਲੜਬਾਜ਼ੀ ਤੋਂ ਬਚੋ, ਫੁਕਰਬਾਜ਼ੀ ਤੋਂ ਬਚੋ, ਲੀਗਲ ਵੇ ਵੀ ਅਪਣਾਓ, ਪਲੱਸ ਆਪਣੇ ਲੀਡਰਾਂ ਦੀ ਗੱਲ ਮੰਨ ਕੇ ਚੱਲੋ। ਜਿਹੜੇ ਹੁੱਲੜਬਾਜ਼ ਨੇ, ਫੁਕਰੇ ਟਾਈਪ ਦੇ ਬਿਆਨ ਦਿੰਦੇ ਨੇ, ਚੱਕ ਦਾਂਗੇ, ਮਾਰ ਦਾਂਗੇ, ਪੱਟ ਦਾਂਗੇ, ਉਹਨਾਂ ਤੋਂ ਯਾਰ ਪਲੀਜ਼ ਬਚੋ। ਉਹਨਾਂ ਨੇ ਤੁਹਾਡੇ ਪਿੱਛੇ ਕਿਸੇ ਨੇ ਨਹੀਂ ਆਉਣਾ। ਉਹਨਾਂ ਨੇ ਵੀਡੀਓ ਬਣਾ ਕੇ ਆਪਣੀ ਮਸ਼ਹੂਰੀ ਕਰ ਲੈਣੀ ਹੈ, ਚਾਰ ਪੈਸੇ ਕਮਾ ਲੈਣੇ ਨੇ, ਜਾਂ ਉਹਨਾਂ ਦੇ ਪਿੱਛੇ ਚਾਰ ਬੰਦੇ ਹੋਰ ਤੁਰ ਲੈਣਗੇ, ਆਪਣੀ ਮਸ਼ਹੂਰੀ ਕਰ ਲੈਣੀ ਹੈ। ਪਰ ਜਿਹੜਾ ਬੰਦਾ ਮਾਰਿਆ ਗਿਆ ਜਾਂ ਜਿਹਦਾ ਨੁਕਸਾਨ ਹੋ ਗਿਆ, ਉਹਦੇ ਪਿੱਛੇ ਕਦੇ ਕੋਈ ਨਹੀਂ ਆਉਂਦਾ। 2020 ਦਾ ਧਰਨਾ ਬੜਾ ਸੋਹਣਾ ਸ਼ਾਂਤਮਈ ਚੱਲਿਆ ਸੀ, ਜਿੱਤੇ ਵੀ ਸੀ, ਸਭ ਕੁਝ ਮਿਲਿਆ ਸੀ। ਤੇ ਉਵੇਂ ਹੀ ਜੇ ਆਪਾਂ ਪਿਆਰ ਨਾਲ ਐਤਕੀ ਵੀ ਚੱਲੀਏ, ਲੀਡਰਾਂ ਦੀ ਗੱਲ ਮੰਨ ਕੇ ਚੱਲੀਏ, ਤਾਂ ਜਿੱਤ ਐਤਕੀ ਵੀ ਮਿਲੂਗੀ। ਚਲੋ ਫਿਰ back to the track. Main ਗੱਲ ਇਹੀ ਹੈ ਕਿ ਜੇ ਕਿਸੇ ਦੇ ਘਰੇ ਨੋਟਿਸ ਆਉਂਦਾ ਤਾਂ ਲੜੋ ਨਾ, ਝਗੜੋ ਨਾ, ਕਿਸੇ ਨਾਲ ਬਹਿਸਣ ਦਾ ਫਾਇਦਾ ਨਹੀਂ। ਚੁੱਪ ਕਰਕੇ ਨੋਟਿਸ ਫੜੋ, ਪਿਆਰ ਨਾਲ ਹੱਸ ਕੇ ਜੇ ਸਾਊ ਜੇ ਬਣ ਕੇ ਹਾਈ ਕੋਰਟ ਦੇ ਵਿੱਚ ਉਹਨੂੰ ਚੈਲੰਜ ਕਰ ਲਓ, ਤੁਹਾਨੂੰ ਹੱਕ ਡੈਫੀਨੇਟਲੀ ਮਿਲੂਗਾ ਪ੍ਰੋਟੈਸਟ ਕਰਨ ਦਾ। ਆਪਾਂ ਪ੍ਰੋਟੈਸਟ ਕਰ ਸਕਦੇ ਹਾਂ। ਆਰਟੀਕਲ 19 ਦੇ ਵਿੱਚ, ਕਨਸਟੀਟਿਊਸ਼ਨ ਦੇ ਵਿੱਚ ਬੜੀਆਂ ਕਲੀਅਰ ਗੱਲਾਂ ਲਿਖੀਆਂ ਹੋਈਆਂ ਨੇ। ਤੁਸੀਂ ਗੂਗਲ ਖੋਲੋ, ਗੂਗਲ ਕ੍ਰੋਮ ਦੇ ਵਿੱਚ ਆਪਣਾ ਭਰੋ ਆਰਟੀਕਲ 19 ਕਨਸਟੀਟਿਊਸ਼ਨ ਆਫ ਇੰਡੀਆ, ਉਹਦੇ ਵਿੱਚ ਆਰਟੀਕਲ 19 ਕਲੌਜ਼ 1 ABC ਉਹ ਪੜ੍ਹ ਲਿਓ। ਉਹਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਹਾਡੇ ਕੋਲੇ ਕਿੰਨੇ ਜ਼ਿਆਦਾ ਹੱਕ ਨੇ ਪ੍ਰੋਟੈਸਟ ਕਰਨ ਦੇ। ਪਰ ਉਹ ਸਾਰੀਆਂ ਚੀਜ਼ਾਂ ਕੁਝ ਜਾਬਤੇ 'ਚ ਰਹਿ ਕੇ, ਫੁਕਰਬਾਜ਼ੀ ਜਾਂ ਹੁੱਲੜਬਾਜ਼ੀ ਦੇ ਵਿੱਚ ਆ ਕੇ ਨੁਕਸਾਨ ਨਾ ਕਰਵਾਇਓ। ਜੇ ਤੁਸੀਂ ਥੋੜੀ ਜਿਹੀ ਵੀ ਹੁੱਲੜਬਾਜ਼ੀ ਕੀਤੀ ਜਾਂ ਮੰਨ ਲਓ ਤੁਸੀਂ ਸ਼ਾਂਤੀ ਦੇ ਵਿੱਚ ਵੀ ਤੁਸੀਂ ਧਰਨਾ ਦਿੱਤਾ ਹੋਇਆ, ਤੁਹਾਨੂੰ ਨੋਟਿਸ ਆਇਆ ਸੀ ਪਰ ਤੁਸੀਂ ਨੋਟਿਸ ਨਹੀਂ ਮੰਨਿਆ, ਤੁਸੀਂ ਧਰਨੇ ਦੇ ਵਿੱਚ ਚਲੇ ਗਏ, ਤਾਂ ਸਰਕਾਰ ਤੁਹਾਡੇ ਤੇ NSA ਲਾ ਸਕਦੀ ਹੈ ਜੀ, ਨੈਸ਼ਨਲ ਸਿਕਿਉਰਿਟੀ ਐਕਟ ਉਹ ਲਾ ਸਕਦੀ ਹੈ। ਉਹਦੇ ਵਿੱਚ ਪ੍ਰੋਵੀਜ਼ਨਾਂ ਹੈਗੀਆਂ ਨੇ ਇਹੋ ਜਿਹੀਆਂ। ਜਦੋਂ NSA ਲੱਗਦੀ ਆ, ਹੁਣ ਤਾਂ NSA ਮਸ਼ਹੂਰ ਹੀ ਬੜਾ ਹੋਇਆ, ਜਦੋਂ ਅੰਮ੍ਰਿਤਪਾਲ ਤੇ ਲੱਗਿਆ ਤਾਂ ਹੁਣ ਸਾਰਿਆਂ ਨੂੰ ਹੀ ਪਤਾ ਕਿ ਜਦੋਂ NSA ਲੱਗ ਗਿਆ ਤੇ ਪਹਿਲੇ 1 ਸਾਲ ਤਾਂ ਤੁਹਾਡੀ ਜ਼ਮਾਨਤ ਵੈਸੇ ਹੀ ਨਹੀਂ ਹੋਣੀ। ਹੁਣ ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਜਾਂ ਉਹਨਾਂ ਦਾ ਪਰਿਵਾਰ ਦੇਖੋ DC office ਦੇ ਵਿੱਚ ਜਾਂਦਾ, ਉਹਨਾਂ ਦੇ ਪਿੱਛੇ ਯਾਰ ਬੰਦੇ ਹੀ ਨਹੀਂ ਆਉਂਦੇ। ਉਹ ਵਿਚਾਰੇ ਥੋੜੇ ਜਿਹੇ ਜਾਣੇ ਹੁਣ ਆਪਣੀ ਮਿਹਨਤ ਕਰ ਰਹੇ ਨੇ ਬੰਦਿਆਂ ਨੂੰ ਛੁਡਵਾਉਣ ਵਾਸਤੇ। ਤਾਂ ਐਟ ਪ੍ਰੈਜ਼ੈਂਟ ਸ਼ਾਇਦ ਤੁਹਾਡੇ ਪਿੱਛੇ 10-20 ਜਣੇ ਜਾਂ 100 ਜਣਾ ਹੋ ਸਕਦਾਗਾ, ਪਰ ਜਦੋਂ ਇੱਕ ਵਾਰੀ ਇਦਾਂ ਦੇ ਕਿਸੇ ਕਾਨੂੰਨ 'ਚ ਫਸ ਗਏ ਤਾਂ ਕਿਸੇ ਨੇ ਪਿੱਛੇ ਨਹੀਂ ਆਉਣਾ। ਸੋ ਥੋੜਾ ਜਿਹਾ ਜਾਬਤੇ 'ਚ ਰਹਿ ਕੇ, ਥੋੜਾ ਜਿਹਾ ਧਿਆਨ ਰੱਖ ਕੇ ਹੀ ਅੱਗੇ ਵਧੋ ਔਰ ਲੀਗਲ ਵੇ ਨੂੰ ਵੀ ਕਦੇ ਅਪਣਾਓ। ਹਮੇਸ਼ਾ ਲੜਨ ਮਾਰਨ ਤੇ ਨਹੀਂ ਕਦੇ ਵੀ ਉਤਰੀਦਾ ਹੁੰਦਾ। ਹੁਣ ਇਹ ਸਾਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਬਸ ਇੰਨੀਆਂ ਮੇਰੀਆਂ ਬੇਨਤੀਆਂ ਸੀਗੀਆਂ ਕਿ ਇਹ ਵੀਡੀਓ ਨੂੰ ਸ਼ੇਅਰ ਕਰਨ ਨਾਲ ਬਣੂਗਾ ਇਹ ਕਿ ਜਿੰਨੇ ਵੀ ਕਿਸਾਨ ਲੀਡਰ ਨੇ ਜਾਂ ਜਿੰਨੇ ਵੀ ਕਿਸਾਨੀ ਧਰਨੇ 'ਚ ਜਾਣਾ ਚਾਹੁੰਦੇ ਨੇ, ਉਹਨਾਂ ਦੀ ਨੌਲੇਜ ਦੇ ਵਿੱਚ ਇਹ ਆ ਜੂਗੀ ਚੀਜ਼ ਕਿ ਜੇ ਤੁਹਾਨੂੰ ਕੋਈ ਪੁਲਿਸ ਰੋਕਦੀ ਆ ਤੇ ਉਹ ਪੁਲਿਸ ਨੂੰ ਤੁਸੀਂ ਕਿਵੇਂ ਰੋਕਣਾ ਤੁਹਾਡੇ ਵਿਰੁੱਧ ਚੱਲਣ ਤੋਂ, ਤੇ ਪਲੱਸ ਤੁਸੀਂ ਧਰਨੇ ਦੇ ਵਿੱਚ ਕਿਵੇਂ ਜਾ ਸਕਦੇ ਹੋ। ਇਹ ਵੀਡੀਓ ਦੇ ਵਿੱਚ ਮੇਰੇ ਖਿਆਲ 'ਚ ਇੱਕ ਮੋਟੀ-ਮੋਟੀ ਜਿਹੀ ਜਾਣਕਾਰੀ ਮਿਲ ਗਈ ਹੋਊਗੀ। ਬਾਕੀ ਕਿਸੇ ਵੀ ਆਪਣੇ ਜਾਣਕਾਰ ਵਕੀਲ ਨੂੰ, ਹਾਈ ਕੋਰਟ ਦੇ ਨੂੰ, ਸੁਪਰੀਮ ਕੋਰਟ ਦੇ ਨੂੰ, ਕਿਸੇ ਦੇ ਨੂੰ ਫੋਨ ਕਰੋ, ਡਿਟੇਲ ਦੇ ਵਿੱਚ ਉਹ ਤੋਂ ਪੁੱਛ ਕੇ ਆਪਣੀ ਰਿਟ ਜ਼ਰੂਰ ਫਾਈਲ ਕਰ ਦਿਓ ਜੇ ਤੁਹਾਨੂੰ ਨੋਟਿਸ ਮਿਲਦਾ। Thank you, ਸਤਿ ਸ਼੍ਰੀ ਅਕਾਲ।